ਮਿੰਟੂ ਜੀ, ਸਾਰੀਆਂ ਪਾਰਟੀਆਂ ਦੀ ਗੱਲਬਾਤ ਹੋ ਰਹੀ ਹੈ ਤੇ ਨਾਲ ਨਾਲ Akali Dal ਦੀ ਗੱਲ ਵੀ ਕਰ ਲਈਏ, ਕਿਉਂਕਿ Akali Dal ਦਾ ਜਿਹੜਾ ਰੇੜਕਾ ਜਿਹਾ ਨਾ, ਉਹ ਜਿਵੇਂ ਕਹਿੰਦੇ ਹੁੰਦੇ ਕਦੀ ਤਾਂਹ ਤੇ ਕਦੀ ਠਾਂਹ, ਕਦੀ ਇੱਧਰ ਕਦੀ ਉੱਧਰ, ਸੈੱਟ ਹੋ ਨਹੀਂ ਰਿਹਾ। ਹੁਣ ਕਹਿੰਦੇ ਵਡਾਲਾ ਸਾਹਿਬ ਨੂੰ ਜ਼ਿੰਮੇਵਾਰੀਆਂ ਸੌਂਪਣ ਨੂੰ ਫਿਰਦੇ ਆ ਇਹ, ਤੇ ਕੀ ਹੈ ਹੁਣ ਕੋਈ ਇਕਜੁੱਟ ਹੋ ਰਿਹਾ ਜਾਂ ਫਿਰ ਇਹ ਵੱਖਰੇ ਵੱਖਰੇ ਤੁਰਨਗੇ, ਜਾਂ ਫਿਰ ਕੀ ਦੇਖੀਏ ਭਵਿੱਖ ਦੇ ਵਿੱਚ ਕੀ ਨਵਾਂ ਕੁਝ ਕੀ ਸਾਹਮਣੇ ਆਉਣ ਵਾਲਾ ਹੁਣ?
ਦੇਖੋ, Akali Dal ਦਾ ਮਾਮਲਾ ਜਿਹੜਾ ਨਾ ਬੀਰਬਲ ਦੀ ਖਿਚੜੀ ਵਰਗਾ ਹੈ।
ਹੂੰ।
ਬੀਰਬਲ ਦੀ ਖਿਚੜੀ ਬਾਰੇ ਸੁਣਿਆ ਤੁਸੀਂ?
ਮਾੜਾ ਜਿਹਾ ਸੁਣਾ ਦਿਓ, ਦਰਸ਼ਕਾਂ ਨੂੰ ਵੀ ਸੁਣਾ ਦਿਓ।
ਦੇਖੋ, ਕੋਈ ਬੰਦਾ ਸੀ, ਕੋਈ ਵਿਅਕਤੀ ਸੀਗਾ, ਤੇ ਉਹ ਰਾਜੇ ਨੇ ਰੱਖ ਦਿੱਤਾ ਨਾਮ ਕਿ ਬਈ ਜਿਹੜਾ ਕੋਈ ਇੰਨੀ ਠੰਡ ਦੇ ਵਿੱਚ ਸਾਰੀ ਰਾਤ ਪਾਣੀ 'ਚ ਕੱਟੇਗਾ ਤੇ ਉਹਨੂੰ ਇਨਾਮਾਤ ਦਿੱਤੇ ਜਾਣਗੇ।
ਹੂੰ। ਹੂੰ।
ਉਹ ਕੋਈ ਧੋਬੀ ਸੀਗਾ, ਉਹ ਆ ਗਿਆ, ਉਹਨੇ ਆਖਿਆ ਕਿ ਕੋਈ ਗੱਲ ਨਹੀਂ ਹੈ, ਗਰੀਬੀ ਤੇ ਨਿਕਲੂਗੀ, ਵੇਖੀ ਜਾਊਗੀ।
ਜੀ।
ਤੁਹਾਨੂੰ ਪਤਾ ਕਿ ਹਰੇਕ ਬੰਦਾ ਆਪਣੀ ਗਰੀਬੀ ਗੁਰਬਤ ਕੱਟਣ ਵਾਸਤੇ ਕੁਛ ਨਾ ਕੁਛ ਕਰਦਾ ਜ਼ਰੂਰ ਹੈ।
ਹੂੰ। ਬਿਲਕੁਲ।
ਤੇ ਚਲੋ ਇਹ ਤੋਂ ਬਾਅਦ ਫਿਰ ਹੋਇਆ ਕੀ ਆ ਕਿ ਬਈ ਉਹ ਬੰਦਾ ਜਾ ਕੇ ਪਾਣੀ 'ਚ ਖਲੋ ਜਾਂਦਾ
ਹੂੰ। ਹੂੰ।
ਤੇ ਸਾਰੀ ਰਾਤ ਖਲੋਣ ਤੋਂ ਬਾਅਦ ਸਵੇਰੇ ਆਉਂਦਾ ਤੇ ਉਹ ਕਹਿੰਦਾ ਕਿ ਦੇਖੋ ਜੀ ਬਈ ਮੈਂ ਤੇ ਉੱਥੇ ਖਲੋਤਾ ਰਿਹਾ।
ਹੂੰ।
ਉਹ ਰਾਜੇ ਨੇ ਆਖਿਆ ਕਿ ਯਾਰ ਇਹ ਕਿੱਦਾਂ ਸੰਭਵ ਆ?
ਆਹੋ, ਇੰਨੀ ਠੰਡ 'ਚ ਕਿਵੇਂ ਖੜਾ ਰਹਿ ਸਕਦਾ ਪਾਣੀ ਦੇ ਵਿੱਚ?
ਉਹਨੇ ਆਖਿਆ ਜੀ ਕਿ ਗੱਲ ਇਹ ਆ ਕਿ ਬਸ ਮੈਂ ਤੁਹਾਡੇ ਮਹਿਲਾਂ 'ਚ ਦੀਵਾ ਜਗਦਾ ਸੀਗਾ, ਰੌਸ਼ਨੀ ਸੀਗੀ, ਮਤਲਬ ਕਿ ਲਾਲਟਨ ਦੀਵੇ ਦਾ ਪ੍ਰਬੰਧ ਸੀ, ਮੈਂ ਉਹਦਾ ਸੇਕ ਅਨੁਭਵ ਕੀਤਾ, ਇਹ ਮਹਿਸੂਸ ਕੀਤਾ ਕਿ ਯਾਰ ਗਰਮੈਸ਼ ਹੈਗੀ ਆ, ਤੇ ਮੈਂ ਇਦਾਂ ਹੀ ਉਹਦੀ ਆਸ ਦੇ ਨਾਲ ਹੀ ਟਾਈਮ ਕੱਟ ਲਿਆ।
ਹੂੰ। ਹੂੰ। ਜੀ। ਉਸ ਆਸਰੇ ਖੜਾ ਰਿਹਾ। ਜੀ। ਹੂੰ।
ਉਹਨੇ ਆਖਿਆ ਤੇ ਚੀਟਿੰਗ ਹੈ
ਹੂੰ।
ਮਾਮਾ, ਤੂੰ ਤੇ ਅੱਗ ਸੇਕਦਾ ਰਿਹਾ, ਫਿਰ ਪਾਣੀ 'ਚ ਖਲੋਤਾ ਕਾਹਦਾ ਖਲੋਤਾ ਹੋ ਗਿਆ।
ਆਹੋ। ਹੂੰ।
ਉਹਨੇ ਆਖਿਆ ਇਹਨੂੰ ਸੁੱਟੋ ਅੰਦਰ। ਉਹਨੇ ਲੈ ਗਏ ਜਾਣ ਤੋਂ, ਇਨਾਮ ਤੇ ਕੀ ਮਿਲਣਾ ਸੀ, ਤੇ ਧੌਣ ਅੱਡ ਕਰਨ ਨੂੰ ਫਿਰਦਾ।
ਹੂੰ।
ਜਦੋਂ ਬੀਰਬਲ ਨੂੰ ਇਸ ਗੱਲ ਦਾ ਪਤਾ ਲੱਗਿਆ, ਉਹਨੇ ਆਖਿਆ ਕਿ ਇਹ ਤੇ ਬੜਾ ਧੱਕਾ ਹੈ,
ਜੀ। ਹੂੰ।
ਪਰ ਇਹਨੂੰ ਸਮਝਾਈਏ ਕਿੱਦਾਂ? ਉਹ ਤਾਂ ਭਾਵੇਂ ਬਚ ਜਾਵੇ, ਭਾਵੇਂ ਮੈਨੂੰ ਰਗੜ ਦੇਵੇ ਮੁੜ ਕੇ।
ਸਹੀ ਗੱਲ ਹੈ, ਰਾਜੇ ਹੁੰਦੇ ਵੀ ਇੱਦਾਂ ਹੀ ਸੀ ਪਹਿਲਾਂ।
ਉਹ ਅਗਲੇ ਦਿਨ ਘਰੇ ਗਿਆ ਤੇ ਮੁੜ ਕੇ ਆਇਆ ਨਾ।
ਹੂੰ।
ਬਾਦਸ਼ਾਹ ਨੇ ਪੁੱਛਿਆ ਕਿ ਬੀਰਬਲ ਕਿੱਥੇ ਆ? ਉਹਨੇ ਕਿਹਾ ਜੀ ਆਇਆ ਨਹੀਂ। ਉਹਨੇ ਬੰਦੇ ਭੇਜੇ ਨੇ ਵੀ ਆ ਦਰਬਾਰ 'ਚ।
ਹੂੰ।
ਉਹ ਕਹਿੰਦਾ ਜੀ ਮੇਰੀ ਖਿਚੜੀ ਬਣਦੀ ਆ।
ਜੀ।
ਲਓ ਜੀ, ਫੇਰ ਦੂਜੇ ਪਾਰ ਭੇਜਿਆ, ਤੀਜੇ ਪਾਰ ਭੇਜਿਆ ਤੇ ਚੌਥੇ ਪਾਰ ਬਾਦਸ਼ਾਹ ਉਹ ਕਹਿੰਦੇ ਜੀ ਉਹ ਤਾਂ ਖਿਚੜੀ। ਉਹਨੇ ਕਿਹਾ ਸੀ ਕਿਹੜੀ ਖਿਚੜੀ ਆ ਜਿਹੜੀ ਬਣਦੀ ਹੋਈ ਨਹੀਂ?
ਹੂੰ, ਜਿਹੜੀ ਬਣਦੀ ਹੋਈ ਨਹੀਂ ਹੈ। ਜੀ।
ਉਹਨੇ ਕਿਹਾ ਮੈਨੂੰ ਲੈ ਚੱਲੋ ਉੱਥੇ, ਇਹਦੀ ਖਿਚੜੀ ਮੈਂ ਵੇਖਾਂ ਕੀ ਇਹਨੇ ਪਾਇਆ ਉਹਦੇ ਵਿੱਚ।
ਹੂੰ। ਹੂੰ।
ਜਦੋਂ ਜਾ ਕੇ ਵੇਖਿਆ ਤੇ ਬੀਰਬਲ ਨੇ ਤਾਂ ਮੱਗਾ ਜਿਹਾ ਟੰਗਿਆ ਤੇ ਥੱਲੇ ਦੋ ਕੁ ਲੱਕੜਾਂ ਰੱਖੀਆਂ, ਐਵੇਂ ਮਤਲਬ ਕਿ ਝੂਠੀ ਜਿਹੀ ਅੱਗ ਬਾਲੀ।
ਹੂੰ। ਬਸ ਦੀਵੇ ਦੇ ਚਾਨਣ ਵਾਂਗੂ ਥੋੜ੍ਹੀ ਜਿਹੀ ਆਉਂਦੀ ਹੋਵੇ ਜਿਹੜੀ।
ਉਹਨੇ ਆਖਿਆ ਬੀਰਬਲ ਇਹ ਕੀ ਪਿਆ ਕਰਦਾ? ਉਹਨੇ ਆਖਿਆ ਜੀ ਖਿਚੜੀ ਬਣਦੀ ਆ।
ਹੂੰ। ਜੀ।
ਉਹਨੇ ਆਹ ਹਿਸਾਬ ਰਿਹਾ ਤੇ ਸਾਰੀ ਜ਼ਿੰਦਗੀ ਨਹੀਂ ਬਣਨੀ ਹੈ ਖਿਚੜੀ, ਕਿੱਥੇ ਅੱਗ ਆ ਕਿੱਥੇ ਖਿਚੜੀ ਆ, ਮੋਰੇ ਪਾਗਲ ਹੋ ਗਿਆ।
ਹੂੰ। ਹੂੰ।
ਉਹਨੇ ਆਖਿਆ ਬਿਲਕੁਲ ਆਹੀ ਤੇ ਗੱਲ ਮੈਂ ਸਮਝਾਉਣੀ ਚਾਹੁੰਦਾ ਕਿ ਜੇ ਇੱਥੋਂ ਉੱਥੋਂ ਤੱਕ ਆ ਕੁਝ ਫੁੱਟ ਉੱਤੇ ਵੀ ਤੌੜੀ ਮੱਗੇ ਤੱਕ ਕੋਈ ਸੇਕ ਨਹੀਂ ਪਹੁੰਚਦਾ ਤੇ ਵਿਚਾਰਾ ਉਹ ਤੇ ਤੇਰੇ ਮਹਿਲਾਂ ਤੋਂ ਕਿਤੇ ਦੂਰ ਬੈਠਾ, ਉਹਨੂੰ ਦੀਵੇ ਦਾ ਸੁਆਹ ਸੇਕ ਹੋਣਾ, ਉਹਦੇ ਓਟ ਲਈ ਬੈਠਾ ਹੈ।
ਹੂੰ। ਜੀ। ਹੂੰ। ਜੀ। ਬਿਲਕੁਲ।
ਗੱਲ ਇੱਕ ਸਮਝਣ ਵਾਲੀ ਤੇ ਇਹ ਬੀਰਬਲ ਦੀ ਖਿਚੜੀ ਵਾਲਾ ਮਸਲਾ ਹੈ ਸਾਹਿਬ।
ਸਮਝਾਉਣ ਦੀ ਬਿਲਕੁਲ ਉਦਾਹਰਣ। ਹੂੰ।
ਹੁਣ ਇਹ ਰਿੱਝਦੀ ਨਹੀਂ ਹੈ ਜੀ, ਰਿੱਝਦੀ ਨਹੀਂ ਹੈ।
ਜੀ।
ਹੁਣ ਗੱਲ ਇਹ ਆ ਕਿ ਕੱਲ ਸਿੰਘ ਸਾਹਿਬਾਨ ਦੀ ਇਕੱਤਰਤਾ ਬਾਰੇ ਆਪਾਂ ਦੱਸਿਆ ਸੀ ਚੱਲਦੇ ਪ੍ਰੋਗਰਾਮ 'ਚ ਕਿ 28 ਨੂੰ ਉਹਨਾਂ ਨੇ ਇਕੱਤਰਤਾ ਸੱਦੀ ਆ।
ਹਾਂਜੀ। ਜੀ, ਜੀ। ਹੂੰ।
ਤੇ ਜ਼ਾਰਾ ਜੀ ਗੱਲ ਹੈ, ਦੋ ਚੀਜ਼ਾਂ ਤੇ ਹੀ ਡਿਸਕਸ਼ਨ ਉੱਥੇ ਜ਼ਿਆਦਾ ਹੋਏਗੀ।
ਹੂੰ।
ਇੱਕ ਤੇ ਇਹ 7 ਮੈਂਬਰੀ ਕਮੇਟੀ ਜਿਹਦਾ ਅਮਲ ਜਿਹੜਾ ਪੂਰਨ ਤੌਰ ਤੇ ਨਾ ਹੋਣ ਦੇ ਦੋਸ਼ ਨੇ, ਤੇ ਦੂਜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ।
ਜੀ। ਹੂੰ।
ਤੇ ਅਕਾਲੀਆਂ ਨੇ ਕੀ ਕੀਤਾ, ਇਹ ਵੀ ਬਹੁਤ ਹੰਢੇ ਹੋਏ ਖਿਡਾਰੀ ਆ, ਇਹਨਾਂ ਨੇ Gurpartap Singh Wadala ਹੋਰਾਂ ਨੂੰ ਅਬਜ਼ਰਵਰ ਲਾ ਦਿੱਤਾ ਕਿ ਭਰਤੀ ਮੁਹਿੰਮ 'ਚ ਤੁਸੀਂ ਫਰੀਦਕੋਟ ਜ਼ਿਲ੍ਹਾ ਵੇਖੋ ਜਾ ਕੇ, ਜਿਹੜਾ ਕਿ ਬੰਟੀ ਰਮਾਣੇ ਦਾ, ਜੋ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਬੜੇ ਵਫਾਦਾਰ ਸਾਥੀ ਨੇ।
ਹੂੰ। ਵੇਖੋ। ਹੂੰ। ਜੀ। ਹੂੰ।
ਤੇ ਕਮਾਲ ਦੀ ਗੱਲ ਹੈ ਕਿ ਦੇਰ ਸ਼ਾਮ ਤੱਕ ਵਡਾਲਾ ਸਾਹਿਬ ਵੀਡੀਓ ਪਾ ਕੇ ਕਹਿੰਦੇ ਕਿ ਭਾਈ ਅਸੀਂ ਤੇ ਜੋ Akal Takht ਸਾਹਿਬ ਮਾਰਗਦਰਸ਼ਨ ਕਰੇਗਾ ਉਹਦੇ ਮੁਤਾਬਕ ਚੱਲਣਾ ਅਸੀਂ।
ਹੂੰ। ਉਹ ਸਹੀ ਥਾਂ 'ਤੇ ਸਹੀ ਖੇਡ ਕੇ ਹੋਈ।
ਹੁਣ ਤੁਸੀਂ ਦੇਖੋ ਇਹਨਾਂ ਦਾ ਇਹ ਸੀ ਵੀ ਹੁਣ ਜਾ ਕੇ ਜਦੋਂ ਡਿਸਕਸ਼ਨ ਹੋਏਗੀ ਉਹ ਕਹਿਣਗੇ ਕਿ ਜੀ ਵਡਾਲਾ ਸਾਹਿਬ ਇੱਥੇ ਕਰ ਰਹੇ ਆ ਡਿਊਟੀ, ਇਆਲੀ ਸਾਹਿਬ ਰਾਜਸਥਾਨ ਚਲਾ ਦਿੱਤੇ ਨੇ, ਚਲੋ 7 ਮੈਂਬਰੀ ਕਮੇਟੀ ਦਾ ਅਮਲ ਹੋ ਗਿਆ।
ਜੀ।
ਤਾਂ ਮਤਲਬ ਕਿ ਗੱਲ ਪਹੁੰਚਾਉ ਕੇ ਫਿਰ ਉੱਥੇ ਹੋ ਗਈ ਕਿ ਸਹਿਮਤੀ ਨਹੀਂ ਬਣ ਪਾ ਰਹੀ, ਰਸਤਾ ਕੱਢਣ ਦਾ ਯਤਨ ਤੇ ਜ਼ਰੂਰ ਕੀਤਾ ਜਾ ਰਿਹਾ,
ਹੂੰ। ਹੂੰ। ਵਧੀਆ ਕੀਤਾ ਸੀ, ਵਧੀਆ ਟ੍ਰਿਕ ਲੱਭਿਆ ਸੀ ਇਹਨਾਂ ਨੇ ਵੈਸੇ।
ਪਰ ਉਹ ਫੇਰ ਗੱਲ ਉੱਥੇ ਦੀ ਉੱਥੇ ਖਲੋ ਗਈ, ਜਾਂ ਤਾਂ ਵਡਾਲਾ ਸਾਹਿਬ ਸਹਿਮਤ ਹੋ ਜਾਂਦੇ।
ਜੀ।
ਸੋ ਇਸ ਕਰਕੇ ਗੱਲ ਉੱਥੇ ਦੀ ਉੱਥੇ ਆ ਤਾਂ ਉੱਥੋਂ ਹੀ ਸਟਾਰਟ ਹੋਏਗੀ ਜਾ ਕੇ ਇਕੱਤਰਤਾ ਦੇ ਵਿੱਚ।
ਜੀ, ਜੀ। ਹੂੰ।
ਤਾਂ ਬਹਰਹਾਲ ਜੇ ਆਪਾਂ Akali Dal ਦੀ ਗੱਲ ਕਰੀਏ ਤਾਂ Akali Dal ਦੇ ਵਿੱਚ ਇੱਕ ਚੀਜ਼ ਹੋਰ ਦੇਖੋ ਨਾ ਤੁਸੀਂ, ਇੰਟਰਸਟਿੰਗ ਹੈ ਅਕਾਲੀ ਪੋਲਿਟਿਕਸ 'ਚ ਕਿ ਵਡਾਲਾ ਸਾਹਿਬ ਨੂੰ ਤੇ ਉਹਨਾਂ ਨੇ ਅਬਜ਼ਰਵਰ ਲਾ ਦਿੱਤਾ, ਬੀਬੀ ਜਗੀਰ ਕੌਰ ਜਾਂ ਢੀਂਡਸਾ ਵਰਗੇ ਉਹ ਆਲੇ ਪਾਸੇ ਤੁਰੇ ਫਿਰਦੇ, ਉਹ ਕਹਿੰਦੇ ਕਿ ਭਾਈ ਤੁਸੀਂ ਆਓ ਪਹਿਲਾਂ ਸਪਸ਼ਟੀਕਰਨ ਦਿਓ ਜੋ ਵੀ ਇਹਨਾਂ ਦੀ ਅਨੁਸ਼ਾਸਨੀ ਕਮੇਟੀ ਵਗੈਰਾ, ਕਿ ਉਹਦੇ ਸਾਹਮਣੇ ਜਦੋਂ ਆ ਕੇ ਤੁਸੀਂ ਆਪਣਾ ਪੱਖ ਰੱਖੋਗੇ ਉਸ ਤੋਂ ਬਾਅਦ ਤੁਹਾਨੂੰ ਫੇਰ ਮੈਂਬਰ ਬਣਾ ਲਵਾਂਗੇ।
ਹੂੰ। ਜੀ। ਹਾਂ, ਉਹਨਾਂ ਨੂੰ ਕੀ ਲਾਉਂਗੇ? ਹੂੰ।
ਮਤਲਬ ਕਿ ਅਕਾਲੀ ਪੋਲਿਟਿਕਸ 'ਚ ਕੀ ਚੱਲ ਰਿਹਾ ਖੁਦ ਮੈਨੂੰ ਲੱਗਦਾ ਕਿ Akali Dal ਦੇ ਬੰਦਿਆਂ ਨੂੰ ਵੀ ਨਹੀਂ ਪਤਾ ਲੱਗ ਰਿਹਾ ਹੋਣਾ।
ਹੂੰ। ਨਹੀਂ ਪਤਾ, ਬਿਲਕੁਲ।
ਤਾਂ ਇਹ ਆ ਕਿ ਹੁਣ ਜਿਹੜੀ 28 ਜਨਵਰੀ ਨੂੰ ਇਹ ਮੀਟਿੰਗ ਹੋਏਗੀ ਸਿੰਘ ਸਾਹਿਬਾਨ ਦੀ, ਉਹਦੇ ਤੇ ਸਾਰਿਆਂ ਦੀ ਨਿਗਾਹ ਰਹੇਗੀ ਕਿ ਕੀ ਬਣਦਾ ਹੈ।
ਹੂੰ।
ਤਾਂ ਬਹੁਤ ਕੁਝ ਹੈ ਆਉਣ ਵਾਲੇ ਦਿਨਾਂ 'ਚ ਹੋਣ ਵਾਲਾ।
ਜੀ, ਜੀ। ਹੂੰ।
SGPC ਦੀਆਂ ਵੋਟਾਂ ਨੂੰ ਲੈ ਕੇ ਵੀ ਕਾਫੀ ਕੁਝ ਚੱਲ ਰਿਹਾ। ਉਹ ਇੱਕ ਕਮੈਂਟ ਵੀ ਆਇਆ ਸੀਗਾ, ਕਹਿੰਦੇ ਜੀ ਕਿ ਮੇਰੀ ਵਾਈਫ ਦੇ ਨਾਂ ਦੇ ਨਾਲ ਕੌਰ ਨਹੀਂ ਲੱਗਦਾ ਪਰ ਮੈਂ ਸਿੱਖ ਹਾਂ।
ਜੀ।
ਪਰ ਮੈਂ ਉਹਨਾਂ ਨੂੰ ਦੱਸਣਾ ਚਾਹਾਂਗਾ ਕਿ ਪ੍ਰਾਇਮਰੀ ਕੰਡੀਸ਼ਨ ਹੈ ਵੋਟਰ ਬਣਨ ਦੀ SGPC ਦੀਆਂ ਵੋਟਾਂ 'ਚ ਕਿ ਤੁਹਾਡੇ ਨਾਮ ਦੇ ਨਾਲ ਕੌਰ ਜਾਂ ਸਿੰਘ ਲੱਗਣਾ ਜ਼ਰੂਰੀ ਹੈ।
ਜ਼ਰੂਰੀ ਹੈ ਜੀ।
ਠੀਕ ਹੈ ਜੀ।
ਹੂੰ।
ਤਾਂ ਇਹ ਪ੍ਰਾਇਮਰੀ
ਪਹਿਲਾਂ ਤੇ ਮਿੰਟੂ ਜੀ ਸ਼ਾਇਦ ਇੱਕ ਪੂਰਨ ਗੁਰਸਿੱਖ ਵਾਲੀ ਵੀ ਸ਼ਰਤ ਸੀਗੀ ਜੀ।
ਬਿਲਕੁਲ ਜੀ, ਪੂਰਨ ਗੁਰਸਿੱਖ ਵਾਲੀ ਵੀ ਹੈ, ਕੁਰਹਿਤ ਨਾ ਕਰਦਾ ਹੋਵੇ ਕੋਈ।
ਹੂੰ। ਜੀ।
ਠੀਕ ਹੈ ਜੀ, ਇਹ ਚੀਜ਼ਾਂ ਆ। ਇਹ ਤੇ ਅੱਗੇ ਤੇ ਤੁਹਾਨੂੰ ਪਤਾ ਉਹ ਸਹਿਜਧਾਰੀ ਵਾਲਾ ਮਸਲਾ ਚੱਲਦਾ ਸੀ, ਉਹ ਤਾਂ ਚੁਟਕਲਾ ਬਣਿਆ।
ਹੂੰ।
ਉਹ ਕਹਿੰਦੇ ਕਿ ਕੋਈ ਉਹ ਬਣਾ ਕੇ ਪਰਨਾ ਜਿਹਾ ਪੂਰਬੀਆ ਭੇਜਤਾ
ਹੂੰ।
ਤੇ ਉਹ ਕਿਸੇ ਨੂੰ ਸ਼ੱਕ ਹੋ ਗਿਆ, ਉਹ ਉਹਨੂੰ ਸਿਖਾਇਆ ਸੀਗਾ ਵੀ ਜੇ ਕੋਈ ਪੁੱਛੇ ਤੇ ਕਹਿ ਦੀ, ਤੇ ਉਹ ਜਦੋਂ ਪੁੱਛਿਆ ਕਿ ਤੂੰ ਕੌਣ ਆ, ਹੁਣ ਉਹਨੇ ਜੋ ਸਿੱਖਿਆ ਸੀਗਾ ਕਹਿਣਾ ਤੇ ਉਹ ਸੀ, ਉਹਨੂੰ ਇਹ ਭੁੱਲ ਗਿਆ ਕਹਿਣਾ ਤਾਂ ਸਹਿਜਧਾਰੀ ਸੀ, ਕਹਿੰਦੇ ਜੀ ਮੈਂ ਇੱਛਾਧਾਰੀ ਹਾਂ।
ਜੀ। ਹੂੰ। ਹੂੰ। <laughs>
ਤਾਂ ਮਤਲਬ ਕਿ ਇਸ ਤਰ੍ਹਾਂ ਦੇ ਚੁਟਕਲੇ ਵੀ ਬਣੇ ਨੇ ਕਿ ਇੱਦਾਂ ਦੀਆਂ ਵੋਟਾਂ ਵੀ ਲੋਕ ਪਾ ਜਾਂਦੇ ਸੀਗੇ।
ਹੂੰ।
ਤਾਂ ਮਤਲਬ ਕਿ ਇਸ ਤਰ੍ਹਾਂ ਸ਼ਰਤਾਂ ਨਿਸ਼ਚਿਤ ਨੇ, ਤਾਂ ਵੋਟਰ ਸੂਚੀਆਂ ਦਾ ਵੀ ਰੌਲਾ ਪੈ ਰਿਹਾ।
<laughs> ਜੀ। ਹੂੰ।
ਅੱਛਾ, ਇੱਕ ਗੱਲ ਹੋਰ ਮੈਂ ਕਰਨੀ ਸੀ, ਮਾਫ ਕਰਨਾ, ਕੋਈ ਕਮੈਂਟ ਲੈਣਾ ਤੇ ਲੈ ਲਓ, ਉਹ ਮੈਂ ਵਿਸਰ ਗਿਆ ਸਾਂ, ਲੈ ਲਓ ਜੀ।
ਜੀ। ਜੀ ਜੀ। ਹਾਂਜੀ, ਕਮੈਂਟ ਜੀ, ਮੈਂ ਕਮੈਂਟ ਲੈ ਲਵਾਂ ਫਿਰ ਤੁਸੀਂ ਨਾਲ ਹੀ ਜੋੜ ਦਿਓ, ਸ਼ਾਇਦ ਇਹਦੇ ਨਾਲ ਜੁੜਦੀ ਹੋਵੇ। ਭੱਟੀ ਸਾਹਿਬ ਕਹਿ ਰਹੇ ਨੇ ਕਿ ਬੰਟੀ ਰੋਮਾਣਾ ਇੰਨਾ ਖਾਸ ਹੈ, ਕਹਿੰਦੇ ਕਿੱਕੀ ਢਿੱਲੋਂ ਦੀ ਪੋਲੀਟਿਕਸ ਵੀ ਕੁਰਬਾਨ ਕਰਤੀ ਕਹਿੰਦੇ ਇਹਨਾਂ ਨੇ ਉਹਦੇ ਤੋਂ। ਤੇ ਜੋਰਾਵਰ
ਕਿੱਕੀ ਢਿੱਲੋਂ ਤਾਂ ਕਾਂਗਰਸੀ ਨੇ ਜੀ,
ਸ਼ਾਇਦ ਇਹਨਾਂ ਨੂੰ ਵੀ ਮੇਰੇ ਵਾਂਗੂ ਭੁਲੇਖਾ ਲੱਗ ਗਿਆ ਹੋਵੇ ਕੋਈ।
ਕਿੱਕੀ ਢਿੱਲੋਂ ਤੇ ਕਾਂਗਰਸੀ ਨੇ,
ਤੇ ਜੋਰਾਵਰ ਢਿੱਲੋਂ ਜੀ ਕਹਿ ਰਹੇ ਨੇ ਕਿ ਵਡਾਲਾ ਸਾਹਿਬ ਨੇ ਗੇਂਦ ਜਥੇਦਾਰਾਂ ਦੇ ਪਾਲੇ ਸਿੱਟਤੀ ਹੈ ਵੀ ਆਵੇ ਜੀ।
ਆਹੀ ਕੁਝ ਚੱਲਣ ਡਿਆ ਜੀ ਸਾਰੇ ਪਾਸੇ, ਇੱਕ ਪੋਲਿਟਿਕਸ ਹੀ ਹੈ ਜੀ, ਪੋਲਿਟਿਕਸ ਹੀ ਹੈ, ਇਹਦੇ ਵਿੱਚ ਹੋਰ ਕੀ ਹੈ, ਕੁਛ ਨਹੀਂ ਹੈ।
ਹੂੰ। ਜੀ ਜੀ, ਕੀ ਕਹਿ ਰਹੇ ਸੀ ਤੁਸੀਂ, ਉਹ ਵੀ ਮਾੜਾ ਐਡ ਕਰ ਦਿਓ ਨਾਲ।
ਮੈਂ ਨਾ ਇੱਕ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪ੍ਰਕਰਨ 'ਚ ਚੀਜ਼ ਜੋੜਨੀ ਭੁੱਲ ਗਿਆ।